ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਹੈ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਦੇਖੋ ਜੀ, ਅੱਜ ਆਪਾਂ ਨੇ ਜਿਹੜੀ ਗੱਲਬਾਤ ਕਰਨੀ ਆ, ਉਹ ਗੱਲਬਾਤ ਕਰਨੀ ਆ ਇੱਕ ਔਰਤ ਬਾਰੇ। ਆਪਣਾ ਜਿਹੜਾ ਅੱਜ ਦਾ ਟੌਪਿਕ ਹੈ, ਇਹ ਮੀਆਂ ਬੀਬੀ ਦਾ ਹੈ, ਕਿਉਂਕਿ ਇੱਕ ਔਰਤ ਨੂੰ ਨਿੰਦਿਆ ਗਿਆ ਹੈ। ਮੈਂ ਉਹ ਗੱਲ ਕਰਨੀ ਆ। ਹੁਣ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣੀ ਆ। ਦੇਖ ਭੈਣ ਮੇਰੀ, ਇਹ ਗੁੱਸਾ ਕਰੀਂ, ਗਿੱਲਾ ਕਰੀਂ, ਪਰ ਤੂੰ ਜਿਹੜੇ ਇਹ ਸ਼ਬਦ ਕਹੇ ਆ, ਇਹ ਬਹੁਤ ਗਲਤ ਕਹੇ ਆ। ਇਹ ਸਾਡੇ ਤੇ ਇਕੱਲੇ ਡਿਪੈਂਡ ਨਹੀਂ ਹੁੰਦੇ, ਇਹ ਸਾਡੀਆਂ ਮਾਵਾਂ ਤੇ ਵੀ ਡਿਪੈਂਡ ਹੁੰਦੇ ਨੇ, ਹਰ ਇੱਕ ਔਰਤ ਤੇ ਡਿਪੈਂਡ ਨੇ ਇਹ। ਠੀਕ ਹੈ ਜੀ, ਹੁਣ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣੀ ਆ। ਇਹ ਵੀਡੀਓ ਸ਼ਾਇਦ ਪਈ ਹੋਈ ਕੱਦੀ ਹੈ, ਪਰ ਮੇਰੀ ਨਿਗਾਹ ਅੱਜੇ ਚੜ੍ਹੀ ਹੈ। ਹੁਣ ਸੁਣਿਓ ਧਿਆਨ ਨਾਲ। ਅਸੀਂ ਜੇ ਸੋਸ਼ਲ ਮੀਡੀਆ ਤੇ ਆ ਗਏ ਤਾਂ ਅਸੀਂ ਇਹ ਨਹੀਂ ਹੈਗਾ ਵੀ ਅਸੀਂ ਲੋਕਾਂ ਦੇ ਦਿਮਾਗਾਂ 'ਚ ਗਲਤ ਗੱਲ ਭਰੀਏ। ਅਸੀਂ ਸੇਧ ਵਾਲੀਆਂ ਗੱਲਾਂ ਕਰਨੀਆਂ ਨੇ, ਅਸੀਂ ਉਹ ਗੱਲਾਂ ਕਰਨੀਆਂ ਜਿੱਥੇ ਪਰਿਵਾਰਾਂ ਦਾ, ਮੀਆਂ ਬੀਬੀ ਦਾ, ਬੱਚਿਆਂ ਦਾ ਮਾਪਿਆਂ ਨਾਲ, ਮਾਪਿਆਂ ਦਾ ਬੱਚਿਆਂ ਨਾਲ ਇਤਫਾਕ ਬਣਿਆ ਰਹੇ, ਨਾ ਕਿ ਇੱਕ ਦੂਏ ਤੇ ਜੂਨੇ ਲਾਉਣ, ਇੱਕ ਦੂਏ ਨੂੰ ਤੋੜ ਤੋੜ ਸਿੱਟਣ, ਇੱਕ ਦੂਏ ਨੂੰ ਇਹ ਕਹਿਣ ਵੀ ਤੂੰ ਮੇਰੇ ਨਾਲ ਜ਼ਬਰਦਸਤੀ ਕਰਦਾ, ਮੈਂ ਨਹੀਂ ਇਹ ਕਰਨਾ, ਮੈਂ ਨਹੀਂ ਉਹ ਕਰਨਾ। ਦੇਖੋ ਭਾਈ, ਹਰੇਕ ਰਿਸ਼ਤੇ ਦੇ ਹਰੇਕ ਰਿਸ਼ਤੇ ਪ੍ਰਤੀ ਫਰਜ਼ ਹੁੰਦੇ ਨੇ। ਮਾਪਿਆਂ ਦੇ ਧੀਆਂ ਪੁੱਤਾਂ ਪ੍ਰਤੀ ਫਰਜ਼ ਨੇ। ਜਦੋਂ ਮਾਪੇ ਬਿਰਧ ਹੋ ਗਏ, ਫਿਰ ਧੀਆਂ ਪੁੱਤਾਂ ਦੇ ਮਾਪਿਆਂ ਪ੍ਰਤੀ ਫਰਜ਼ ਬਣ ਜਾਂਦੇ ਨੇ। ਠੀਕ ਹੈ, ਮੀਆਂ ਬੀਬੀ ਨੇ ਇਕੱਠੇ ਰਹਿਣ ਦੀ ਕਸਮ ਖਾਧੀ ਹੁੰਦੀ ਹੈ ਮੀਆਂ ਬੀਬੀ ਨੇ। ਔਰਤ ਦੇ ਆਦਮੀ ਪ੍ਰਤੀ ਫਰਜ਼ ਹੁੰਦੇ ਨੇ, ਆਦਮੀ ਦੇ ਔਰਤ ਪ੍ਰਤੀ ਫਰਜ਼ ਹੁੰਦੇ ਨੇ। ਇਹ ਅਸੀਂ ਕੋਈ ਗਲ ਪਿਆ ਢੋਲ ਨਹੀਂ ਕਹਿ ਸਕਦੇ ਹੈਗੇ, ਕਿਉਂਕਿ ਧੀਆਂ ਆਪਣਾ ਸਾਰਾ ਕਾਰਮਦਾਰ ਛੱਡ ਕੇ ਇੱਕ ਇਨਸਾਨ ਦੇ ਲੜ ਲੱਗਦੀਆਂ। ਉੱਥੋਂ ਉੱਥੇ ਇੱਕ ਡੋਲੀ ਆਉਂਦੀ ਹੈ ਧੀ ਦੀ, ਉੱਥੋਂ ਅਰਥੀ ਨਿਕਲਦੀ ਹੈ। ਫਿਰ ਸਾਰੀਆਂ ਜੋ ਵੀ ਧੀ ਦੀਆਂ ਡਿਮਾਂਡਾਂ, ਜੋ ਵੀ ਧੀ ਦੇ ਫਰਜ਼ ਹੈ, ਉਹ ਪਤੀ ਨਿਭਾਊਗਾ, ਕਿਉਂਕਿ ਪਤਨੀ ਉਹਦੇ ਘਰ ਦੇ ਸਾਰੇ ਫਰਜ਼ ਨਿਭਾਉਂਦੀ ਹੈ, ਉਹਦੇ ਰਿਸ਼ਤਿਆਂ ਨੂੰ ਨਿਭਾਉਂਦੀ ਹੈ, ਉਹਦੇ ਬੱਚੇ ਪਾਲਦੀ ਹੈ, ਉਹਦਾ ਧਿਆਨ ਰੱਖਦੀ ਹੈ, ਸਾਰੀ ਜ਼ਿੰਦਗੀ ਉਹਦੇ ਸਾਹਾਂ ਨਾਲ ਰਹਿੰਦੀ ਹੈ। ਪਰ ਅਸੀਂ ਇਹ ਗੱਲ ਨਹੀਂ ਕਹਿ ਸਕਦੇ ਜਿਹੜੀ ਆ ਭੈਣ ਨੇ ਕਹੀ ਆ। ਮੈਨੂੰ ਇਹ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਭੈਣ ਨੇ ਇਹ ਗੱਲ ਗਲਤ ਕਹੀ ਹੈ ਜਾਂ ਠੀਕ ਕਹੀ ਹੈ। ਠੀਕ ਹੈ, ਹੁਣ ਸੁਣਿਓ ਧਿਆਨ ਨਾਲ।
ਪਤੀ ਦੇ ਮੂੰਹ ਵੱਲ ਝਾਕਦੀਆਂ ਰਹਿੰਦੀਆਂ ਵੀ ਸਾਨੂੰ ਇਹ ਪੈਸਾ ਦੇਊਗਾ, ਤੇ ਉਹਨੂੰ ਨਾ ਐਂ ਜਤਾਇਆ ਜਾਂਦਾ ਹੈ ਵੀ ਤੇਰਾ ਹੱਕ ਹੈ, ਹੱਕ ਹੈ, ਤੂੰ ਮੈਨੂੰ ਪੈਸੇ ਦੇਵੇਂਗਾ, ਤੇਰਾ ਹੱਕ ਹੈ ਕਿਉਂਕਿ ਮੈਂ ਤੇਰੀ ਪਤਨੀ ਹੈ। ਆ ਆਹ ਚੀਜ਼ਾਂ ਜਤਾਉਂਦੀਆਂ ਰਹਿੰਦੀਆਂ। ਮੈਨੂੰ ਸਮਝ ਨਹੀਂ ਆਉਂਦੀ ਤੁਸੀਂ ਕੀਮਤ ਕਿਸ ਚੀਜ਼ ਦੀ ਅਦਾ ਕਰਾਉਂਦੇ ਹੋ, ਆਪਦੀ ਇੱਜ਼ਤ ਦੀ?
ਇੱਕ ਪਾਸੇ ਤੇ ਅਨਮੁੱਲੀ ਅਨਮੁੱਲੀ ਕਰਦੀਆਂ ਰਹਿੰਦੀਆਂ ਤੇ ਦੂਜੇ ਬੰਨੇ ਤੁਸੀਂ ਉਸੇ ਚੀਜ਼ ਦਾ ਪੈਸਾ ਵਸੂਲ ਕਰ ਦੂੰ ਅਗਲੇ ਤੋਂ। ਸੂਟ ਬਣਾ ਕੇ ਦੇ, ਗਹਿਣੇ ਬਣਾ ਕੇ ਦੇ, ਗੱਡੀਆਂ 'ਚ ਘੁਮਾ, ਟੂਰਾਂ ਤੇ ਲੈ ਕੇ ਜਾ ਮੈਨੂੰ। ਇਹ ਇਹ ਫਿਰ ਕਾਹਦੇ ਪੈਸੇ ਹੁੰਦੇ ਆ ਬਈ? ਕੀ ਉਹ ਤੁਹਾਡਾ ਪਤੀ ਹੈ? ਗੁਨਾਹ ਕਰਤਾ ਉਹਨੇ ਤੁਹਾਡਾ ਪਤੀ ਬਣ ਕੇ? ਪਤੀ ਦੇ ਮੂੰਹ ਵੱਲ ਝਾਕਦੀਆਂ ਰਹਿੰਦੀਆਂ ਵੀ ਸਾਨੂੰ ਇਹ ਪੈਸਾ ਦੇਊਗਾ, ਤੇ ਉਹਨੂੰ ਨਾ ਐਂ ਜਤਾਇਆ ਜਾਂਦਾ ਵੀ ਤੇਰਾ ਹੱਕ ਹੈ, ਹੱਕ ਹੈ, ਤੂੰ ਮੈਨੂੰ ਪੈਸੇ ਦੇਵੇਂਗਾ, ਤੇਰਾ ਹੱਕ ਹੈ ਕਿਉਂਕਿ ਮੈਂ ਤੇਰੀ ਪਤਨੀ ਹੈ। ਆਹ ਆਹ ਚੀਜ਼ਾਂ ਜਤਾਉਂਦੀਆਂ ਰਹਿੰਦੀਆਂ। ਮੈਨੂੰ ਸਮਝ ਨਹੀਂ ਆਉਂਦੀ ਤੁਸੀਂ ਕੀਮਤ ਕਿਸ ਚੀਜ਼ ਦੀ ਅਦਾ ਕਰਾਉਣੀ ਹੋ, ਆਪਦੀ ਇੱਜ਼ਤ ਦੀ? ਇੱਕ ਪਾਸੇ ਤੇ ਅਨਮੁੱਲੀ ਅਨਮੁੱਲੀ ਕਰਦੀਆਂ ਰਹਿੰਦੀਆਂ ਤੇ ਦੂਜੇ ਬੰਨੇ।
ਦੇਖੋ, ਜਿਹੜੀ ਗੱਲ ਕਰੀਏ, ਇੱਕ ਪਾਸੇ ਅਨਮੁੱਲੀ ਅਨਮੁੱਲੀ ਕਰਦੀਆਂ ਰਹਿੰਦੀਆਂ, ਇੱਕ ਪਾਸੇ ਤੁਸੀਂ ਉਹਦੇ ਤੇ ਹੱਕ ਜਮਾਉਂਦੀਆਂ ਵੀ ਮੈਨੂੰ ਗਹਿਣੇ ਲੈ ਕੇ ਦੇ, ਮੈਨੂੰ ਗੱਡੀਆਂ 'ਚ ਘੁਮਾ, ਮੈਨੂੰ ਕੱਪੜੇ ਲੈ ਕੇ ਦੇ, ਜੋ ਇਹ ਭੈਣ ਦੇ ਬੋਲ ਨੇ। ਦੇਖ ਭੈਣ ਮੇਰੀਏ, ਰਹੀ ਗੱਲ ਅਨਮੁੱਲੀ ਅਨਮੁੱਲੀ ਦੀ, ਵਾਕਿਆ ਹੀ ਇਹ ਰਿਸ਼ਤਾ ਅਨਮੋਲ ਹੁੰਦਾ ਹੈ। ਇੱਕ ਮਾਂ ਜਿਵੇਂ ਆਪਣੇ ਪੁੱਤ ਨੂੰ ਪਿਆਰ ਕਰਦੀ ਹੈ, ਇੱਕ ਔਰਤ ਜਿਹੜੀ ਇੱਕ ਦੀ ਉਹ ਹੁੰਦੀ ਹੈ, ਥਾਂ ਥਾਂ ਮੂੰਹ ਮਾਰਨੇ ਵਾਲੀ ਨਹੀਂ ਹੁੰਦੀ, ਉਹ ਆਪਣੇ ਆਦਮੀ ਨੂੰ ਇੱਕ ਮਾਂ ਵਾਂਗੂ ਹੀ ਸਾਂਭ ਕੇ ਰੱਖਦੀ ਹੈ, ਉਹਦੇ ਛੱਤੀ ਨਾਵਾਂ ਨਾਲ ਉਹਨੂੰ ਬੁਲਾਉਂਦੀ ਹੈ, ਉਹਨੂੰ ਰੱਜ ਕੇ ਪਿਆਰ ਕਰਦੀ ਹੈ, ਉਹਦੇ ਸਾਹਾਂ ਨਾਲ ਜਿਉਂਦੀ ਹੈ। ਠੀਕ ਹੈ? ਜਿਹੜੀ ਤੂੰ ਗੱਲ ਕਰਦੀ ਹੈ ਨੰਬਰ ਦੋ ਤੇ, ਜਿਹੜੀ ਗੱਲ ਰਹੀ ਗੱਡੀਆਂ ਦੀ, ਗਹਿਣਿਆਂ ਦੀ, ਇਹ ਹਰੇਕ ਔਰਤ ਦੀ ਡਿਮਾਂਡ ਨਹੀਂ ਹੁੰਦੀ ਹੈਗੀ। ਠੀਕ ਹੈ? ਔਰਤ ਔਰਤ ਉਹ ਜਾਤੀ ਹੈ ਜਿਹੜੀ ਆਪਣੇ ਸਾਰੇ ਸ਼ੌਂਕ, ਸਾਰੇ ਮਨ ਦੇ ਸ਼ੌਂਕ, ਸਾਰੇ ਜੋ ਜਜ਼ਬਾਤ ਹੁੰਦੇ ਨੇ ਘਰ ਦੇ ਘਰ ਦੇ ਜੋ ਵੀ ਕਹਿੰਦੇ ਹੁੰਦੇ ਨੇ, ਕਿਤੇ ਮਾੜਾ ਮੋਟਾ ਘਰ 'ਚ ਡਾਮਾਡੋਲੀ ਆ ਜਾਵੇ, ਪਤੀ ਦੀ ਜ਼ਿੰਦਗੀ 'ਚ ਡਾਮਾਡੋਲੀ ਆ ਜਾਵੇ, ਪਤੀ ਨੂੰ ਕਿਤੇ ਮਾੜੇ ਮੋਟੇ ਘਾਟੇ ਵਾਧੇ ਹੋ ਜਾਣ, ਸਾਰਾ ਕੁਝ ਆਪਣਾ ਅੰਦਰ ਦਫਨ ਕਰ ਲੈਂਦੀ ਹੈ, ਸਾਰੇ ਸ਼ੌਂਕ ਮਾਰ ਲੈਂਦੀ ਹੈ। ਕਿਹਦੇ ਲਈ? ਆਪਣੇ ਘਰ ਲਈ, ਆਪਣੇ ਆਦਮੀ ਲਈ, ਆਪਣੇ ਬੱਚਿਆਂ ਲਈ। ਜਿੰਨਾ ਔਰਤ 'ਚ ਸਿਦਕ ਹੈ ਨਾ, ਸਾਰੀਆਂ ਇੱਕਸਾਰ ਨਹੀਂ ਹੈਗੀਆਂ। ਜੇ ਅਸੀਂ ਕੁਛ ਮਾੜੀਆਂ ਨਾਲ ਚੰਗੀਆਂ ਨੂੰ ਮਿਲਾਈਏ, ਨਹੀਂ ਮਿਲਾ ਸਕਦੇ। ਠੀਕ ਹੈ? ਔਰਤ 'ਚ ਜਿੰਨਾ ਸਿਦਕ ਹੈ, ਨਹੀਂ ਕਿਸੇ 'ਚ ਹੋ ਸਕਦਾ। ਸਬਰ, ਸਮਝੌਤਾ, ਜ਼ਿੰਦਗੀ ਨਾਲ ਸਮਝੌਤਾ ਕਰ ਲੈਣਾ। ਠੀਕ ਹੈ? ਹਰੇਕ ਦਾ ਜੀ ਕਰਦਾ ਰਾਣੀਆਂ ਵਾਂਗੂ ਰਹਿਣ ਨੂੰ। ਔਰਤ ਸਮਝੌਤਾ ਕਰ ਲੈਂਦੀ ਹੈ, ਜਿਹਾ ਜਿਹਾ ਉਹਦਾ ਪਤੀ ਲਿਆ ਕੇ ਦਿੰਦਾ ਉਹੋ ਜਿਹਾ ਪਹਿਨ ਲੈਂਦੀ ਹੈ, ਜਿਹਾ ਜਿਹਾ ਉਹ ਖਿਲਾਉਂਦਾ ਉਹੋ ਜਿਹਾ ਖਾ ਲੈਂਦੀ ਹੈ। ਜਿਹੜੀਆਂ ਤੂੰ ਆ ਗੱਲਾਂ ਕਰਦੀਆਂ ਬਈ ਤੁਸੀਂ ਕਿਹੜੀ ਚੀਜ਼ ਦੀ ਵਸੂਲੀ ਕਰਦੀਆਂ, ਤੁਸੀਂ ਆਪਣੀ ਇੱਜ਼ਤ ਦੀ ਵਸੂਲੀ ਕਰਦੀਆਂ। ਭੈਣ ਮੇਰੀ, ਇੱਜ਼ਤ ਦੀ ਵਸੂਲੀ ਕਰਨ ਨੂੰ ਕਿਤੇ ਉਹ ਰਾਤ ਕੱਟਣ ਆਈਆਂ ਹੋਈਆਂ, ਕਿਤੇ ਦੋ ਨੰਬਰ ਦੀਆਂ ਜਨਾਨੀਆਂ ਲੜ ਫੜਿਆ ਗੁਰੂ ਦੇ ਤਾਬੇ। ਦੋ ਦੋ ਚਾਰ ਚਾਰ ਸੌ ਹਜ਼ਾਰ ਹਜ਼ਾਰ ਬੰਦਾ ਵਿਆਹ ਕੇ ਲਿਆਉਂਦਾ ਹੈ, ਇੱਜ਼ਤ ਨਾਲ ਆਉਂਦੀਆਂ ਨੇ, ਆਪਣੇ ਪਿਓ ਦਾ ਸਾਰਾ ਕਾਰਮਦਾਰ ਛੱਡ ਕੇ ਇੱਕ ਬੰਦੇ ਦੇ ਲੜ ਲੱਗਦੀਆਂ, ਉਹਦੇ ਘਰੇ ਦੁੱਖ ਸੁੱਖ ਹੰਢਾਉਂਦੀਆਂ ਨੇ, ਉਹਦੇ ਨਾਲੇ ਜਿਉਂਦੀਆਂ, ਉਹਦੇ ਨਾਲੇ ਮਰਦੀਆਂ, ਠੀਕ ਹੈ? ਉਹ ਉਹਦੇ ਪਿਓ ਦਾ ਲੱਭਿਆ ਹੋਇਆ ਹੁੰਦਾ ਹੈ। ਹਰੇਕ ਪਤੀ ਦਾ ਆਪਣੀ ਪਤਨੀ ਪ੍ਰਤੀ ਫਰਜ਼ ਹੈ।
ਹੁਣ ਮੇਰੀ ਗੱਲ ਸੁਣ, ਤੂੰ ਭਾਈ ਚਾਰ ਟਕੇ ਕਮਾਉਂਦੀ ਹੋਏਂਗੀ, ਹਰੇਕ ਜਨਾਨੀ ਜਿਹੜੀ ਹਾਊਸ ਵਾਈਫ ਹੈ ਨਹੀਂ ਕਮਾਉਂਦੀ। ਉਹ ਜਨਾਨੀਆਂ ਤੜਕਿਆਂ ਤੋਂ ਉੱਠ ਖੜਦੀਆਂ ਨੇ, ਪੇਂਡੂ ਔਰਤਾਂ ਹੁੰਦੀਆਂ ਜਿਹੜੀਆਂ ਤੜਕਿਆਂ ਤੋਂ ਉੱਠ ਖੜਦੀਆਂ ਨੇ, ਤੜਕਿਆਂ ਤੋਂ ਉੱਠ ਕੇ ਚਾਹ ਨਹੀਂ ਪੀਂਦੀਆਂ, ਪਹਿਲਾਂ ਦਸ ਦਸ ਮੱਝਾਂ ਦੀਆਂ ਧਾਰਾਂ ਕੱਢਦੀਆਂ ਨੇ, ਉਦੋਂ ਬਾਅਦ ਚਾਹ ਦੀ ਘੁੱਟ ਪੀ ਕੇ ਫਿਰ ਉਹਨਾਂ ਨੂੰ ਬੱਚਿਆਂ ਦੀ ਟੈਨਸ਼ਨ ਪੈ ਜਾਂਦੀ ਹੈ, ਸਕੂਲ ਤੋਰਨੇ ਨੇ। ਉਦੋਂ ਬਾਅਦ ਫਿਰ ਉਹਨਾਂ ਨੇ ਬੱਚੇ ਤੋਰ ਕੇ ਸਫਾਈਆਂ ਕਰਨੀਆਂ, ਘਰ ਦੇ ਬਜ਼ੁਰਗਾਂ ਦਾ ਧਿਆਨ ਰੱਖਣਾ, ਦਿਨ 'ਚ ਕੋਈ ਰਿਸ਼ਤਾ ਨਿਭਾਉਣਾ, ਕਿਤੇ ਦੁੱਖਾਂ ਸੁੱਖਾਂ 'ਚ ਜਾਣਾ, ਆ ਕੇ ਫੇਰ ਘਰ ਦਾ ਕੰਮ ਕਰਨਾ, ਫੇਰ ਰੋਟੀ ਟੁੱਕ ਕਰਨਾ, ਫੇਰ ਬੱਚੇ ਸਾਂਭਣੇ ਹੈ। ਦਸ ਦਸ ਵਜੇ ਥਾਈਂ ਰਾਤ ਨੂੰ ਟੇਕ ਨਹੀਂ ਹੁੰਦੀ ਹਾਊਸ ਵਾਈਫ ਹੈ ਜਿਹੜੀ, ਸਿਰ ਖੁਰਚਣ ਦਾ ਵਿਹਲ ਨਹੀਂ ਮਿਲਦਾ। ਭਾਈ ਜਦ ਉਹਨੇ ਆਪਣਾ ਕੋਈ ਸ਼ੌਂਕ ਪੂਰਾ ਕਰਨਾ ਹੈ, ਫਿਰ ਉਹ ਗਵਾਂਢੀਆਂ ਦੇ ਮੁੰਡੇ ਨੂੰ ਕਹੇ, ਗਵਾਂਢੀਆਂ ਦੇ ਮੁੰਡੇ ਨੂੰ ਕਹੇ ਵੀ ਮੈਨੂੰ ਸੂਟ ਸਵਾ ਦੇ। ਗਹਿਣੇ ਗੱਟੇ ਠੀਕ ਹੈ, ਗਹਿਣੇ ਗੱਟੇ ਕਿਸੇ ਦੀ ਹੈਸੀਅਤ ਹੁੰਦੀ ਹੈ, ਗਹਿਣੇ ਗੱਟੇ ਕੋਈ ਲੈ ਕੇ ਦੇ ਸਕਦਾ, ਉਹ ਆਪਣੇ ਪਤੀ ਤੇ ਹੀ ਮੰਗੂਗੀ, ਗੁਆਂਢੀਆਂ ਦੇ ਮੁੰਡੇ ਤੋਂ ਤਾਂ ਨਹੀਂ ਮੰਗੂਗੀ। ਤੂੰ ਬਹੁਤ ਬੜੀ ਗੱਲ ਕਰਤੀ, ਅਸੀਂ ਔਰਤ ਹੋ ਕੇ ਔਰਤ ਦੀ ਬਦਨਾਮੀ ਨਹੀਂ ਕਰ ਸਕਦੀਆਂ। ਕੁਛ ਹੁੰਦੀਆਂ ਨੇ ਜਿਹੜੀਆਂ ਆਪਣੇ ਘਰ ਦੇ ਹਾਲਾਤ ਨਹੀਂ ਦੇਖਦੀਆਂ, ਸਿਰਫ ਆਪਣੇ ਸ਼ੌਂਕਾਂ ਕੰਨੀ ਧਿਆਨ ਰੱਖਦੀਆਂ ਨੇ ਵੀ ਮੈਨੂੰ ਆਹ ਲੈ ਕੇ ਦੇ, ਆਹ ਲੈ ਕੇ ਦੇ, ਗਲ ਤੇ ਗੋਡਾ ਧਰ ਦਿੰਦੀਆਂ ਨੇ। ਪਰ ਤੂੰ ਸਾਰੀਆਂ ਨੂੰ ਇੱਕ ਰੱਸੇ ਨਹੀਂ ਬੰਨ੍ਹ ਸਕਦੀ। ਸਾਨੂੰ ਮੈਨੂੰ ਤਾਂ ਲੱਗਦਾ ਵੀ ਤੇਰੀ ਅਜੇ ਮੈਰਿਜ ਨਹੀਂ ਹੋਈ, ਜਿਹੜੀ ਤੈਨੂੰ ਮੈਰਿਜ ਲਾਈਫ ਬਾਰੇ ਪਤਾ ਹੀ ਨਹੀਂ। ਠੀਕ ਹੈ, ਅਸੀਂ ਜਿੱਦਾਂ ਦੀ ਲਾਈਫ ਹੰਢਾ ਚੁੱਕੇ ਹੁੰਦੇ ਆ, ਸਾਨੂੰ ਉਹਦਾ ਹੀ ਤਜਰਬਾ ਹੁੰਦਾ ਹੈ। ਜਦੋਂ ਪਤੀ ਦਾ ਲੜ ਫੜ ਲਿਆ ਇੱਕ ਧੀ ਨੇ, ਉਹ ਫਰਜ਼ ਫਿਰ ਸਾਰੇ ਪਤੀ ਦੇ ਹੀ ਬਣਦੇ ਨੇ। ਠੀਕ ਹੈ, ਜਿਹੜੀ ਤੂੰ ਇੱਜ਼ਤ ਵਾਲੀ ਗੱਲ ਕਰਤੀ ਹੈ, ਬਹੁਤ ਘਟੀਆ ਗੱਲ ਹੈ, ਬਹੁਤ ਘਟੀਆ ਗੱਲ ਹੈ। ਇੱਜ਼ਤ ਵਸੂਲੀ ਫਿਰ ਸਾਡੀ ਸਾਡੀ ਮਾਂ ਨੇ ਵੀ ਇੱਜ਼ਤ ਵਸੂਲੀ ਉਹ ਕੀਤੀ ਹੈ, ਸਾਡੇ ਬਾਪ ਤੋਂ ਇੱਜ਼ਤ ਵਸੂਲੀ ਕਰਕੇ ਫਿਰ ਸਾਨੂੰ ਪਾਲਿਆ, ਫਿਰ ਸਾਡੀ ਪਰਵਰਿਸ਼ ਕਰੀ ਹੈ, ਫਿਰ ਸਾਨੂੰ ਪੜ੍ਹਾਇਆ, ਫਿਰ ਸਾਨੂੰ ਵਿਆਹਿਆ। ਅਸੀਂ ਔਰਤਾਂ ਹੋ ਕੇ ਔਰਤਾਂ ਤੇ ਇਦਾਂ ਦਾ ਇਦਾਂ ਦੇ ਛਿੱਟੇ ਪਾਈਏ, ਸਾਨੂੰ ਸ਼ੋਭਾ ਨਹੀਂ ਦਿੰਦੇ ਹੈਗੇ। ਹਾਂ, ਅਸੀਂ ਕਿਸੇ ਨੂੰ ਸੁਭਾਅ ਪੱਖੋਂ ਕਹਿ ਸਕਦੇ ਹਾਂ, ਪਰ ਤੂੰ ਇਦਾਂ ਦੀਆਂ ਗੱਲਾਂ ਨਾ ਕਰਿਆ ਕਰ। ਠੀਕ ਹੈ, ਇਹ ਇੱਕ ਮੈਰਿਜ ਵਾਲੀ ਧੀ ਭੈਣ ਨਹੀਂ ਕਰ ਸਕਦੀ ਹੈਗੀ, ਕਿਉਂਕਿ ਆਦਮੀ ਦੇ ਹੀ ਫਰਜ਼ ਹੁੰਦੇ ਨੇ ਸਾਰੇ। ਠੀਕ ਹੈ, ਤੂੰ ਯਾਰ ਕਿੱਡੀਆਂ ਕਿੱਡੀਆਂ ਗੱਲਾਂ ਕਰਤੀਆਂ ਤੈਂ, ਕਿੱਡੀਆਂ ਕਿੱਡੀਆਂ ਗੱਲਾਂ ਕਰਤੀਆਂ। ਮੈਂ ਹੱਕ ਜਤਾਉਂਦੀਆਂ ਰਹਿੰਦੀਆਂ ਨੇ, ਉਹਨੂੰ ਧੌਂਸ ਦਿੰਦੀਆਂ ਰਹਿੰਦੀਆਂ ਨੇ, ਤੂੰ ਐਂ ਕਰ, ਤੂੰ ਐਂ ਕਰ। ਦੇਖ ਬੀਬਾ, ਸੂਝਵਾਨ ਧੀਆਂ ਭੈਣਾਂ ਨਹੀਂ ਗਲ ਤੇ ਗੋਡਾ ਧਰਦੀਆਂ। ਸੂਝਵਾਨ ਧੀਆਂ ਤਾਂ ਆਪਣੀਆਂ ਬਿਮਾਰੀਆਂ ਨੂੰ ਵੀ ਵਧਾ ਲੈਂਦੀਆਂ ਨੇ ਵੀ ਮੈਂ ਆਪਣੇ ਆਦਮੀ ਨੂੰ ਦੁੱਖ ਨਹੀਂ ਦੇਣਾ, ਆਪਣੇ ਸ਼ੌਂਕ ਵੀ ਮਾਰ ਲੈਂਦੀਆਂ ਨੇ ਬਈ ਮੇਰਾ ਆਦਮੀ ਔਖਾ ਹੈ। ਠੀਕ ਹੈ, ਤੂੰ ਸਾਰਿਆਂ ਨੂੰ ਇੱਕ ਰੱਸੇ ਬੰਨ੍ਹ ਕੇ ਇੱਕ ਔਰਤ ਨੂੰ ਹੀ ਬਦਨਾਮ ਕਰਤਾ। ਇਹ ਗੱਲ ਨਹੀਂ ਅਸੀਂ ਕਹਿ ਸਕਦੇ। ਅਸੀਂ ਸੋਸ਼ਲ ਮੀਡੀਆ ਤੇ ਆਈਆਂ ਹੋਈਆਂ, ਮੈਂ ਵੀ ਆਈ ਹੋਈ ਹਾਂ, ਠੀਕ ਹੈ, ਪਰ ਅਸੀਂ ਬੱਚਿਆਂ ਨੂੰ ਘੂਰ ਘੱਪ ਜ਼ਰੂਰ ਸਕਦੇ ਹਾਂ ਸੋਸ਼ਲ ਮੀਡੀਆ ਤੇ। ਸਾਡੇ ਬੱਚੇ ਕਈ ਵਾਰ ਗਲਤ ਰਾਹੇ ਪੈ ਜਾਂਦੇ ਨੇ, ਸਾਡੇ ਬੱਚੇ ਕਈ ਵਾਰ ਮਾਪਿਆਂ ਦੇ ਕਹਿਣੇ ਤੋਂ ਬਾਹਰ ਹੋ ਜਾਂਦੇ ਨੇ, ਉਹ ਵੀ ਘੂਰਨ ਦਾ ਸਾਨੂੰ ਤਰੀਕਾ ਚਾਹੀਦਾ ਹੈ। ਅਸੀਂ ਨੂੰਹਾਂ ਧੀਆਂ ਨੂੰ ਵੀ ਘੂਰ ਸਕਦੇ ਹਾਂ, ਅਸੀਂ ਆਮ ਵੀ ਆਪਣੀ ਜ਼ਿੰਦਗੀ 'ਚ ਬੱਚਿਆਂ ਨੂੰ ਕਹਿ ਲੈਂਦੇ ਹਾਂ, ਪਰ ਅਸੀਂ ਇਹ ਨਹੀਂ ਕਹਿ ਸਕਦੇ ਔਰਤਾਂ ਐ, ਔਰਤਾਂ ਐ। ਹੋਣਗੀਆਂ ਦੋ ਚਾਰ ਪਰਸੈਂਟ ਲੁੱਟ ਖਾਣੀਆਂ, ਜਿਨ੍ਹਾਂ ਨੂੰ ਸਿਰਫ ਆਪਣੇ ਆਪ ਥਾਈਂ ਮਤਲਬ ਹੈ, ਉਹਨਾਂ ਨੂੰ ਸਹੁਰਿਆਂ ਦੇ ਘਰ ਥਾਈਂ ਮਤਲਬ ਨਹੀਂ, ਉਹਨਾਂ ਨੂੰ ਆਪਣੇ ਆਦਮੀ ਥਾਈਂ ਮਤਲਬ ਨਹੀਂ, ਆਦਮੀ ਦੀ ਇੱਜ਼ਤ ਥਾਈਂ ਮਤਲਬ ਨਹੀਂ। ਪਰ ਸਾਰਿਆਂ ਨੂੰ ਨਹੀਂ ਅਸੀਂ ਕਹਿ ਸਕਦੇ ਵੀ ਸਾਰੀਆਂ ਹੀ ਇਦਾਂ ਕਰਦੀਆਂ ਨੇ। ਬੜੀ ਤਕਲੀਫ ਹੋਈ ਮੇਰੀ ਮੈਨੂੰ ਤੇਰੀ ਇਹ ਵੀਡੀਓ ਪਤਾ ਨਹੀਂ ਕਦੀ ਕੁ ਚੱਲੀ ਹੋਈ ਹੈ, ਪਰ ਮੇਰੀ ਨਿਗਾਹ ਅੱਜ ਚੜ੍ਹੀ ਹੈ, ਮੈਨੂੰ ਬਿਲਕੁਲ ਚੰਗਾ ਨਹੀਂ ਲੱਗਿਆ। ਠੀਕ ਹੈ, ਤੈਨੂੰ ਮੇਰੀ ਵੀਡੀਓ ਦਾ ਵੀ ਗੁੱਸਾ ਲੱਗਦਾ ਭਾਈ ਲੱਗੇ, ਪਰ ਤਾਂ ਇਹ ਸ਼ਬਦ ਗਲਤ ਕਿਹਾ। ਸਾਰੇ ਫਰਜ਼ ਆਦਮੀ ਦੇ ਹੀ ਹੁੰਦੇ ਨੇ। ਜਦ ਤੀਵੀਂ ਆਦਮੀ ਦੇ ਫਰਜ਼ ਨਿਭਾਉਂਦੀ ਹੈ, ਆਦਮੀ ਦੇ ਰਿਸ਼ਤਿਆਂ ਨੂੰ ਆਪ ਤੋਂ ਮੂਹਰੇ ਰੱਖਦੀ ਹੈ, ਠੀਕ ਹੈ, ਉਹਦੇ ਬੱਚੇ, ਚਲੋ ਬੱਚੇ ਦੋਨਾਂ ਦਾ ਡਿਸੀਜਨ ਹੁੰਦਾ ਹੈ, ਬੱਚਿਆਂ ਨੂੰ ਸਾਂਭਦੀ ਹੈ, ਆਦਮੀ ਨੂੰ ਸਾਂਭਦੀ ਹੈ, ਉਹਦੇ ਘਰ-ਬਾਰ ਦਾ ਅੱਗਾ ਤੱਗਾ ਕਰਦੀ ਹੈ, ਦਿਨ ਰਾਤ ਉਹਦੇ ਘਰ ਮਰਦੀ ਹੈ, ਉਹਨੂੰ ਸਿਰ ਖੁਰਚਣ ਦਾ ਵਿਹਲ ਨਹੀਂ, ਢੂਹੀ ਟੁੱਟ ਜਾਂਦੀ ਹੈ ਬੀਬਾ ਕੰਮ ਕਰਦੇ ਕਰਦੇ, ਮਸੋਂ ਮੰਜਾ ਮਿਲਦਾ। ਕੋਈ ਪੇਂਡੂ ਔਰਤਾਂ ਨੂੰ ਪੁੱਛ ਕੇ ਦੇਖੇ। ਅੱਛਾ, ਜਿਹੜੀਆਂ ਡਿਊਟੀ ਵਾਲੀਆਂ ਆਪਣੇ ਆਦਮੀ ਦੇ ਮੋਢੇ ਨਾਲ ਮੋਢਾ ਜੋੜ ਕੇ ਤੁਰਦੀਆਂ ਨਾ, ਡਿਊਟੀ ਵਾਲੀਆਂ ਬਹੁਤ ਭੈਣਾਂ ਆਈਆਂ ਜੀਆਂ ਜਿਨ੍ਹਾਂ ਦੇ ਆਦਮੀ ਅਪਾਹਿਜ ਨੇ, ਆਪਣੇ ਆਦਮੀ ਨੂੰ, ਆਪਣੇ ਪਰਿਵਾਰ ਨੂੰ ਖੁਦ ਪਾਲਦੀਆਂ ਨੇ। ਜ਼ਿੰਦਗੀ, ਉਹ ਕਹਿੰਦੇ ਹੁੰਦੇ ਨੇ ਦੁਨੀਆ ਬਹੁਤ ਰੰਗੀ ਹੈ, ਬਹੁਤ ਕੁਝ ਚੱਲਦਾ ਦੁਨੀਆ ਤੇ। ਅਸੀਂ ਔਰਤ ਨੂੰ ਨਿੰਦ ਨਹੀਂ ਸਕਦੇ। ਅਸੀਂ ਨਿੰਦਾਂਗੇ ਉਹਨੂੰ ਜਿਹੜੀ ਸਭ ਦੇ ਸਾਹਮਣੇ ਸੋਸ਼ਲ ਮੀਡੀਆ ਤੇ ਜਲੂਸ ਕੱਢਦੀ ਹੈ, ਉਹਦਾ ਨਾਂ ਲੈ ਕੇ ਨਿੰਦਾਂਗੇ, ਪਰ ਅਸੀਂ ਔਰਤ ਜਾਤੀ ਨੂੰ ਨਹੀਂ ਨਿੰਦ ਸਕਦੇ। ਉਹਨਾਂ ਵਿੱਚ ਅਸੀਂ ਵੀ ਆਉਂਦੀਆਂ। ਹੁਣ ਅਸੀਂ ਵੀ ਵਿਆਹੀਆਂ ਹੋਈਆਂ, ਅਸੀਂ ਵੀ ਪਤੀ ਦੇ ਘਰ ਰਹਿੰਦੀਆਂ, ਅਸੀਂ ਵੀ ਵਿੱਚ ਆਉਂਦੀਆਂ ਤੇਰੀ ਗੱਲ ਦੇ ਬਈ ਇੱਜ਼ਤ ਵਸੂਲੀ ਕਰਦੀਆਂ। ਇੱਜ਼ਤ ਵਸੂਲੀ ਨੂੰ ਭਾਈ ਕਿਹੜਾ ਰਾਤ ਕੱਟਣ ਆਈਆਂ ਹੋਈਆਂ, ਕਿਹੜਾ ਮੁੱਲ ਦੀਆਂ ਲਿਆਂਦੀਆਂ ਹੋਈਆਂ ਸੌਦਾ ਕਰਕੇ। ਠੀਕ ਹੈ, ਆਪਣੇ ਸਾਰੇ ਧੀ ਭੈਣ ਕਹਿੰਦੇ ਨੇ ਪੇਕੇ ਘਰ ਧੀ ਭੈਣ ਦੇ ਹਜ਼ਾਰਾਂ ਸ਼ੌਂਕ ਹੁੰਦੇ ਨੇ, ਕਈ ਵਾਰ ਸਹੁਰੇ ਘਰ ਆ ਕੇ ਸਾਰੇ ਸ਼ੌਂਕ ਮਰ ਜਾਂਦੇ ਨੇ। ਉਹਨਾਂ ਬਾਰੇ ਵੀ ਸੋਚ। ਜਿਹੜੀਆਂ ਨਸ਼ੇੜੀਆਂ ਦੇ ਲੜ ਲੱਗੀਆਂ ਹੋਈਆਂ ਉਹਨਾਂ ਬਾਰੇ ਵੀ ਸੋਚ। ਜਿਹੜੀ ਸ਼ਰਾਬੀਆਂ ਦੇ ਲੜ ਲੱਗੀਆਂ ਹੋਈਆਂ ਉਹਨਾਂ ਬਾਰੇ ਵੀ ਸੋਚ। ਜਿਹੜੀਆਂ ਬਹੁਤ ਪੜ੍ਹੀਆਂ ਲਿਖੀਆਂ ਕੁੜੀਆਂ ਘਰਾਂ 'ਚ ਭਾਂਡੇ ਮਾਂਜਦੀਆਂ ਉਹਨਾਂ ਬਾਰੇ ਵੀ ਸੋਚ। ਉਹ ਵੀ ਇੱਕ ਔਰਤਾਂ ਹੀ ਨੇ, ਜਦੋਂ ਧੀ ਦਾ ਵਿਆਹ ਹੋ ਗਿਆ ਉਹ ਔਰਤ ਹੀ ਹੈ। ਠੀਕ ਹੈ, ਸਹੁਰੇ ਘਰ ਲਈ ਇੱਕ ਧੀ ਬਹੁਤ ਬੜੇ ਬੜੇ ਸਮਝੌਤੇ ਕਰ ਜਾਂਦੀ ਹੈ, ਸਾਰਾ ਕੁਝ ਅੰਦਰ ਦਫਨ ਕਰ ਲੈਂਦੀ ਹੈ। ਤੂੰ ਤਾਂ ਇੱਜ਼ਤ ਤੇ ਲਿਆ ਕੇ ਗੱਲ ਨਿਬੇੜਤੀ। ਇੱਜ਼ਤ ਕੋਈ ਕੱਪੜਾ ਵੀ ਜਿਹਨੂੰ ਦੇਖਿਆ ਫੜਾਤਾ? ਦੇਖ ਭੈਣ ਮੇਰੀਏ, ਠੀਕ ਹੈ, ਤੂੰ ਪੱਤਰਕਾਰ ਹੈ, ਕੁਛ ਵੀ ਹੈ, ਕਿਸੇ ਨੂੰ ਵੀ ਕਿਸੇ ਪ੍ਰਤੀ ਨਜਾਇਜ਼ ਬੋਲਣ ਦਾ ਕੋਈ ਹੱਕ ਨਹੀਂ ਹੈਗਾ, ਭਾਵੇਂ ਉਹ ਮੈਂ ਹੀ ਹੋਵਾਂ।
ਮੈਂ ਕੁੜੀਆਂ, ਬਹੂਆਂ, ਬੱਚਿਆਂ ਪ੍ਰਤੀ ਮੈਂ ਬਹੁਤ ਵੀਡੀਓ ਪਾਉਂਦੀ ਹਾਂ, ਪਰ ਗੱਲ ਐਨ ਪੂਰੀ ਠੋਕ ਬਚਾ ਕੇ ਕਰੀਦੀ ਹੈ, ਠੀਕ ਹੈ। ਜਿਹੇ ਜਿਹੇ ਹਾਲਾਤ ਦੇਖਦੇ ਆ, ਉਹੀ ਜਿਹੀ ਗੱਲ ਕਰੀਦੀ ਹੈ। ਪਰ ਇਹ ਨਹੀਂ ਹੈਗਾ ਵੀ ਅਸੀਂ ਬਹੂਆਂ ਕੱਲੀਆਂ ਨੂੰ ਨਿੰਦੀ ਜਾਈਏ, ਕਿਉਂਕਿ ਬਹੂਆਂ ਚੰਗੀਆਂ ਵੀ ਬਹੁਤ ਨੇ। ਸੱਸਾਂ ਕੱਲੀਆਂ ਨੂੰ ਨਿੰਦੀ ਜਾਈਏ, ਸੱਸਾਂ ਚੰਗੀਆਂ ਵੀ ਬਹੁਤ ਨੇ। ਮੁੰਡੇ ਵੀ ਚੰਗੇ ਮਾੜੇ ਆ, ਕੁੜੀਆਂ ਵੀ ਚੰਗੀਆਂ ਮਾੜੀਆਂ। ਤੂੰ ਕੁਛ ਪਰਸੈਂਟ ਕਹਿੰਦੀ ਨਾਲ, ਫਿਰ ਪਤਾ ਲੱਗਦਾ। ਸਮਾਜ ਹੈ ਨਾ ਜਿਹੜਾ ਸਮਾਜ, ਉਹਦੇ ਇੱਥੇ ਕੁਛ ਫਿੱਟ ਕਰਦੇ, ਉਹੀ ਫਿੱਟ ਹੋ ਜਾਂਦਾ ਹੈ, ਕਿਉਂਕਿ ਘਰਾਂ 'ਚ ਇਹ ਕੁਛ ਚੱਲਦਾ ਹੈ। ਹੁਣ ਕਿੰਨੇ ਕਮੈਂਟ ਤੇਰੇ ਆਏ ਹੋਏ ਆ ਜਿਨ੍ਹਾਂ ਨੇ ਤੈਨੂੰ ਨਿੰਦਿਆ ਹੋਇਆ ਹੈ, ਕਿੰਨੇ ਹੀ ਕਮੈਂਟ ਆਏ ਹੋਏ ਆ ਜਿਨ੍ਹਾਂ ਨੇ ਤੈਨੂੰ ਸਰਾਹਿਆ ਹੋਇਆ ਵੀ ਹਾਂ ਭੈਣ ਠੀਕ ਕਹਿੰਦੀ ਆ। ਉਹਨਾਂ ਤੇ ਕਿੱਡਾ ਅਸਰ ਪਊਗਾ, ਕਿੱਡਾ ਅਸਰ ਪਊਗਾ ਵੀ ਵਾਕਈ ਜਨਾਨੀ ਗਲਤ ਹੈ, ਇਹ ਜਨਾਨੀ ਮੇਰੇ ਗਲ ਪਿਆ ਢੋਲ ਹੈ, ਇਹ ਜਨਾਨੀ ਮੇਰੇ ਤੋਂ ਫਲਾਣੀ ਚੀਜ਼ ਮੰਗਦੀ ਹੈ। ਭਾਈ ਹੋਰ ਕੀਤੇ ਮੰਗੇ, ਕੀਤੇ ਮੰਗੇ? ਇੱਜ਼ਤ ਵਸੂਲੀ ਕਰਕੇ ਜਿਹੜੀ ਤੂੰ ਇੱਜ਼ਤ ਦੀ ਗੱਲ ਕਰੀ ਹੈ, ਇੱਜ਼ਤਾਂ ਨਾਲ ਹੀ ਘਰ ਗ੍ਰਸਤੀਆਂ ਚੱਲਦੀਆਂ ਨੇ, ਠੀਕ ਹੈ, ਪਰ ਇੱਜ਼ਤ ਵਸੂਲੀ ਨਹੀਂ ਕਹਿ ਸਕਦੀ ਤੂੰ। ਜਿਹੜੀਆਂ ਹੁਣ ਪੁੱਠੇ ਸਿੱਧੇ ਕੰਮ ਕਰਦੀਆਂ, ਆਪਣੇ ਸਿਰ ਦੇ ਸਾਈਆਂ ਨੂੰ ਛੱਡ ਕੇ ਥਾਂ ਥਾਂ ਮੂੰਹ ਮਾਰਦੀਆਂ ਫਿਰਦੀਆਂ, ਤੂੰ ਉਹਨਾਂ ਨੂੰ ਕਹਿ ਸਕਦੀਆਂ ਉਹ ਆਦਮੀ ਵਾਲੀਆਂ ਨਹੀਂ ਹੁੰਦੀਆਂ, ਉਹ ਨਿੱਤ ਨਵੇਂ ਆਦਮੀ ਬਦਲਦੀਆਂ ਨੇ। ਜਿਵੇਂ ਆਪਾਂ ਘਰ 'ਚ ਨਿੱਤ ਨਵਾਂ ਸੂਟ ਪਾਉਂਦੀਆਂ ਨਾ, ਉਹ ਇੱਕਣ ਆਦਮੀ ਬਦਲਦੀਆਂ ਨੇ। ਉਹ ਤੂੰ ਇਹ ਨਹੀਂ ਕਹਿ ਸਕਦੀ ਵੀ ਉਹ ਆਪਣੇ ਆਦਮੀ ਤੋਂ ਵਸੂਲੀ ਕਰਦੀਆਂ, ਉਹ ਉਹਨਾਂ ਦੇ ਆਦਮੀ ਨਹੀਂ ਹੁੰਦੇ, ਉਹ ਹੋਰਨਾਂ ਦੇ ਘਰ ਪੱਟੀ ਫਿਰਦੀਆਂ ਹੁੰਦੀਆਂ ਨੇ। ਤੂੰ ਗੱਲ ਕਰੀ ਐ ਆਦਮੀ ਦੀ, ਵੀ ਔਰਤ ਨੂੰ ਜੇ ਆਦਮੀ ਵਿਆਹ ਲਿਆ ਆ ਤਾਂ ਉਹਦੇ ਤੇ ਧੌਂਸ ਦਿੰਦੀਆਂ ਨੇ ਵੀ ਮੈਨੂੰ ਗਹਿਣੇ ਦਵਾ, ਮੈਨੂੰ ਗੱਡੀਆਂ 'ਚ ਘੁਮਾ, ਆਪਣਾ ਹੱਕ ਜਮਾ ਜਤਾਉਂਦੀਆਂ ਨੇ ਤੇ ਨੰਬਰ ਦੋ ਤੇ ਇੱਜ਼ਤ ਵਸੂਲੀ ਕਰਦੀਆਂ ਨੇ। ਨਹੀਂ, ਇਹਨੂੰ ਤੂੰ ਇੱਜ਼ਤ ਵਸੂਲੀ ਨਹੀਂ ਕਹਿ ਸਕਦੀ। ਇਹ ਸ਼ਬਦ ਇੱਕ ਔਰਤ ਨੂੰ ਕਹਿਣ 'ਚ ਬਹੁਤ ਗਲਤ ਹੈ। ਜਿਨ੍ਹਾਂ ਨੂੰ ਤੂੰ ਜਿਨ੍ਹਾਂ ਤੇ ਛਿੱਟੇ ਮਾਰੇ ਆ ਇਹ ਇੱਜ਼ਤ ਵਸੂਲੀ ਦੇ, ਉਹਨਾਂ ਲਈ ਵੀ ਬਹੁਤ ਬਹੁਤ ਕਹਿੰਦੇ ਆ ਬੋਝ ਵਾਲਾ ਸ਼ਬਦ ਹੈ ਇਹ। ਬੰਦਾ ਸੋਚਣ ਤੇ ਮਜਬੂਰ ਹੋ ਜਾਂਦਾ ਹੈ। ਹਰੇਕ ਗੱਲ ਊਈਂ ਨਹੀਂ ਮਾਰਦੀ ਦੀ ਹੁੰਦੀ, ਬਹੁਤ ਸੋਚ ਸਮਝ ਕੇ ਬੋਲਿਆ ਕਰ। ਇਹ ਨਹੀਂ ਹੈਗਾ ਵੀ ਜੇ ਮੇਰੇ ਮੂਹਰੇ ਕਿਸੇ ਨੇ ਮਾਈਕ ਕਰਤਾ, ਕਿਸੇ ਛੋਟੇ ਮੋਟੇ ਪੱਤਰਕਾਰ ਨੇ, ਅਸੀਂ ਊਈਂ ਵਾਹਣ 'ਚ ਨੂੰ ਭੱਜੇ ਫਿਰੀ ਜਾਈਏ, ਹਰੇਕ ਜਬਲੀ ਮਾਰੀ ਜਾਈਏ। ਜਿਹੜੀ ਤੂੰ ਗੱਲ ਕਰ ਗਈ ਨਾ, ਵੀਹ ਪੱਚੀ ਸਾਲ ਮਾਂ-ਬਾਪ ਪਾਲਦੇ ਨੇ, ਜੇ ਧੀ ਕਿੰਨੀ ਕੋਈ ਅੱਖ ਚੱਕ ਕੇ ਵੀ ਦੇਖ ਲਿਆ ਅਗਲੇ ਗਰਦਨ ਲਾਹੁਣ ਥਾਈਂ ਜਾਂਦੇ ਨੇ, ਗਰਦਨ ਲਾਹੁਣ ਥਾਈਂ ਜਾਂਦੇ ਨੇ। ਉਹੀ ਬਾਪ ਉਹੀ ਬਾਪ ਆਪਣੀ ਧੀ ਦਾ ਹੱਥੀਂ ਪੱਲਾ ਫੜਾਉਂਦਾ ਹੈ, ਹੱਥੀਂ ਲੜ ਫੜਾਉਂਦਾ ਹੈ।
ਬਈ ਅੱਜ ਤੇ ਤੈਨੂੰ ਸੌਂਪੀ ਆਪਣੀ ਇੱਜ਼ਤ, ਅੱਜ ਤੇ ਇਹ ਤੇਰੀ ਇੱਜ਼ਤ ਹੈ, ਸਾਂਭ ਕੇ ਰੱਖੀ। ਫਿਰ ਫਰਜ਼ ਵੀ ਭਾਈ ਉਹੀ ਪੂਰੇ ਕਰੂਗਾ। ਅੱਛਾ, ਜਿਹੜੀਆਂ ਵਸੂਲੀਆਂ ਹੁੰਦੀਆਂ, ਵਸੂਲੀਆਂ ਹੋਰ ਹੁੰਦੀਆਂ ਨੇ, ਵਸੂਲੀਆਂ ਹੋਰ ਹੁੰਦੀਆਂ ਨੇ। ਮੈਂ ਫੇਰ ਤੈਨੂੰ ਕਹਿੰਦੀ ਆ ਬਈ ਇੱਕ ਔਰਤ ਜਦ ਤੋਂ ਵਿਆਹ ਕੇ ਆ ਜਾਂਦੀ ਹੈ ਨਾ, ਸਾਰੇ ਜੋ ਵੀ ਉਹਦੇ ਜਜ਼ਬਾਤ, ਉਹਦੇ ਸ਼ੌਂਕ, ਉਹਦਾ ਸਭ ਕੁਛ ਉਹਦੇ ਆਦਮੀ ਦੇ ਹਵਾਲੇ ਹੁੰਦਾ ਹੈ। ਉਹ ਜਿਵੇਂ ਰੱਖੇ, ਜਿਹੜੀ ਇੱਕ ਚੰਗੀ ਧੀ ਭੈਣ ਹੁੰਦੀ ਹੈ, ਜਿਵੇਂ ਆਦਮੀ ਰੱਖੇ ਉਹ ਉੱਕਣ ਰਹਿੰਦੀ ਹੈ। ਜਿਵੇਂ ਕਹਿੰਦੇ ਆ ਆਪਾਂ ਰੱਬ ਦੇ ਰੱਖਿਆਂ ਤੇ ਰਹਿੰਦੇ ਆ, ਆਪਾਂ ਕਹਿ ਦਿੰਦੇ ਆ ਪ੍ਰਮਾਤਮਾ ਜਿੱਥੇ ਤੂੰ ਰੱਖੇ ਮੈਂ ਉੱਥੇ ਹੀ ਰਾਜੀ ਹਾਂ। ਇੱਕ ਚੰਗੀ ਔਰਤ ਵੀ ਇਹ ਕਹਿੰਦੀ ਆ ਆਪਣੇ ਪਤੀ ਨੂੰ ਵੀ ਜਿੱਥੇ ਤੂੰ ਰੱਖੇ ਮੈਂ ਉੱਥੇ ਹੀ ਰਾਜੀ ਹਾਂ। ਇਹਨੂੰ ਤੂੰ ਇੱਜ਼ਤ ਵਸੂਲੀ ਨਹੀਂ ਕਹਿ ਸਕਦੀ, ਨਹੀਂ ਕਹਿ ਸਕਦੀ। ਬਹੁਤ ਘਟੀਆ ਸ਼ਬਦ ਕਹਿਤਾ ਤੈਂ। ਜਾਂ ਤੂੰ ਕਹਿੰਦੀ ਵੀ ਕੁਛ ਪਰਸੈਂਟ ਇੱਦਾਂ ਦੀਆਂ, ਤਾਂ ਕੁਛ ਪਰਸੈਂਟ ਤਾਂ ਕਿਹਾ ਹੀ ਨਹੀਂ, ਤੈਂ ਤਾਂ ਸਾਰੀਆਂ ਹਮੇ ਤੁਮੇ ਵਿੱਚੇ ਬੰਨ੍ਹ ਤੇ। ਬਸ ਮੈਨੂੰ ਇਹ ਦੇਖ ਕੇ ਲੱਗਦਾ ਵੀ ਤੇਰੀ ਅਜੇ ਮੈਰਿਜ ਹੋਈ ਨਹੀਂ, ਠੀਕ ਹੈ? ਮੈਰਿਜ ਤੇਰੀ ਵੀ ਧੀਏ ਹੋਣੀ ਆ, ਜੇ ਨਹੀਂ ਹੋਈ ਤੈਨੂੰ ਵੀ ਪਤਾ ਲੱਗੂ ਵੀ ਤੂੰ ਆਪਣੇ ਪਤੀ ਤੋਂ ਇੱਜ਼ਤ ਵਸੂਲੀ ਕਰੇਂਗੀ। ਇਹ ਸ਼ਬਦ ਨਹੀਂ ਬੋਲੀਦੇ ਹੁੰਦੇ, ਕਿਉਂਕਿ ਸਾਡੀਆਂ ਵੀਡੀਓ ਦੁਨੀਆ 'ਚ ਫੈਲਦੀਆਂ ਨੇ, ਦੇਸੀ ਪਰਦੇਸੀ ਜਾਣੀਆਂ ਨੇ, ਸਾਡੇ ਕੰਨਾਂ ਦੇ ਕੱਚਿਆਂ ਮੁੰਡਿਆਂ ਕੋਲ ਵੀ ਜਾਂਦੀਆਂ ਨੇ, ਜਿਹੜੇ ਬਹੁਤ ਛੇਤੀ ਗੱਲ ਦਾ ਅਸਰ ਕਰ ਜਾਂਦੇ ਨੇ, ਠੀਕ ਹੈ? ਦੁਨੀਆ 'ਤੇ ਹੋਰੇ ਮਾੜਾ ਵਰਤਾਰਾ ਬਹੁਤ ਚੱਲ ਰਿਹਾ ਹੈ, ਬਹੁਤ ਜ਼ਿਆਦਾ ਰਿਸ਼ਤੇ ਟੁੱਟ ਰਹੇ ਨੇ, ਬਹੁਤ ਜ਼ਿਆਦਾ ਤਲਾਕ ਹੋ ਰਹੇ ਨੇ, ਬਹੁਤ ਜ਼ਿਆਦਾ ਰਿਸ਼ਤਿਆਂ 'ਚ ਫਰਕ ਪੈ ਰਹੇ ਨੇ। ਅਸੀਂ ਰਿਸ਼ਤੇ ਆਪਣੇ ਦੋ ਬੋਲਾਂ ਰਾਹੀਂ ਜੋੜਨੇ ਆ, ਤੋੜਨੇ ਨਹੀਂ ਹੈਗੇ, ਠੀਕ ਹੈ? ਸੋਈ ਗੱਲਾਂ ਨੇ। ਫਿਰ ਵੀ ਤੈਨੂੰ ਮੇਰੀ ਗੱਲ ਮਾੜੀ ਲੱਗੀ ਤਾਂ ਲੱਗੇ, ਕਿਉਂਕਿ ਮੈਂ ਉਮਰ 'ਚ ਤੇਰੇ ਨਾਲੋਂ ਵੱਡੀ ਹਾਂ, ਸਾਰੇ ਰੰਗ ਹੰਢਾਏ ਹੋਏ ਆ ਜ਼ਿੰਦਗੀ ਦੇ, ਦੁੱਖਾਂ ਦੇ, ਸੁੱਖਾਂ ਦੇ, ਵਾਧਿਆਂ ਦੇ, ਘਾਟਿਆਂ ਦੇ, ਸਭ ਕੁਝ ਦੇਖਿਆ ਹੋਇਆ ਹੈ। ਆ ਮੈਕ ਚੱਕਣ ਨਾਲ ਕਿਸੇ ਨੂੰ ਜ਼ਿੰਦਗੀ ਦਾ ਤਜਰਬਾ ਨਹੀਂ ਹੋ ਜਾਂਦਾ। ਤਜਰਬਾ ਜਦ ਹੁੰਦਾ ਜਦ ਅਸੀਂ ਅਸੀਂ ਉੱਦਾਂ ਦੇ ਹਾਲਾਤਾਂ 'ਚ ਨੂੰ ਲੰਘਦੇ ਹਾਂ, ਫਿਰ ਸਾਨੂੰ ਪਤਾ ਲੱਗਦਾ। ਜਿੰਨਾ ਚਿਰ ਸਾਡੇ ਨਾਲ ਖੁਦ ਨਾਲ ਨਾ ਨਾ ਬੀਤੇ, ਸਾਨੂੰ ਗੁਆਂਢੀ ਦੇ ਦੁੱਖ ਦਾ ਅਹਿਸਾਸ ਨਹੀਂ ਹੁੰਦਾ। ਜਦ ਸਾਡੇ ਨਾਲ ਬੀਤੀ ਹੁੰਦੀ ਹੈ, ਅਸੀਂ ਵੈਸੇ ਹੀ ਅਗਲੇ ਦਾ ਦੁੱਖ ਦੇਖ ਕੇ ਰੋਈ ਜਾਂਦੇ ਹੁੰਦੇ ਹਾਂ, ਕਿਉਂਕਿ ਸਾਨੂੰ ਆਪਣਾ ਦੁੱਖ ਯਾਦ ਆ ਜਾਂਦਾ ਹੈ, ਠੀਕ ਹੈ? ਇਹ ਗੱਲ ਨਹੀਂ ਕਰਨੀ ਕਦੇ, ਇਹ ਗੱਲ ਨਹੀਂ ਕਰਨੀ ਕਦੇ, ਠੀਕ ਹੈ? ਔਰਤ ਦਾ ਬਹੁਤ ਉੱਚਾ ਰੁਤਬਾ ਹੈ। ਮੈਂ ਫੇਰ ਕਹਿੰਦੀ ਹਾਂ, ਕੁਛ ਪਰਸੈਂਟ ਹੋਣਗੀਆਂ, ਉਹਨਾਂ ਨੂੰ ਆਪਾਂ ਕਹਿ ਦਿੰਦੇ ਹਾਂ, ਨਾਂ ਲੈ ਕੇ ਵੀ ਕਹਿ ਦਿੰਦੇ ਹਾਂ, ਹੈਗੀਆਂ ਵੀ ਆ, ਪਰ ਸਾਰੀਆਂ ਨੂੰ ਨਹੀਂ ਕਹਿ ਸਕਦੇ। ਹੁਣ ਅਸੀਂ ਪਿੰਡਾਂ 'ਚ ਬੈਠੇ ਹਾਂ, ਅਸੀਂ ਆਲੇ ਦੁਆਲੇ ਦੇਖਦੇ ਹਾਂ, ਸਾਡੀਆਂ ਭੈਣਾਂ ਨੂੰ ਸਿਰ ਖੁਰਚਣ ਦਾ ਵੀ ਵਿਹਲ ਨਹੀਂ, ਸਿਰ ਖੁਰਚਣ ਦਾ ਵੀ ਵਿਹਲ ਨਹੀਂ। ਛੇ ਛੇ ਮਹੀਨੇ ਘਰਾਂ ਤੋਂ ਬਾਹਰ ਨਹੀਂ ਨਿਕਲਦੀਆਂ, ਕਿਤੇ ਜਾਣਾ ਰਿਸ਼ਤੇਦਾਰੀ 'ਚ ਤਾਂ ਨਿਕਲਣਾ। ਮੇਰੇ ਵਰਗੀ ਕੋਲੇ ਟਾਈਮ ਨਹੀਂ, ਸੁੱਖ ਦਾ ਸਾਹ ਲਈਦਾ ਜਿੱਕਣ ਕਦੇ ਕਿਤੇ ਬਾਹਰ ਨਿਕਲੀਦਾ ਵੀ ਚੱਲ ਅੱਜ ਅੱਜ ਮਾੜਾ ਜਿਹਾ ਬਾਹਰ ਨਿਕਲਣ ਦਾ ਮੌਕਾ ਤਾਂ ਆਇਆ ਹੈ।
ਵੀ ਇਹ ਗੱਲਾਂ ਨਹੀਂ ਕਰਨੀਆਂ, ਆਪਾਂ ਔਰਤ ਹੈ, ਆਪਾਂ ਨੇ ਔਰਤ ਦੀ ਇੱਜ਼ਤ ਕਰਨੀ ਹੈ। ਹਾਂ, ਬੱਚਿਆਂ ਨੂੰ ਆਪਾਂ ਘੂਰ ਘੱਪ ਕਰਦੇ ਹਾਂ, ਕਰਦੇ ਰਹਾਂਗੇ, ਉਹ ਵੀ ਢੰਗ ਨਾਲ, ਕਿਉਂਕਿ ਸਾਰੇ ਇਨਸਾਨ ਮਾੜੇ ਨਹੀਂ ਹੁੰਦੇ, ਸਾਰੇ ਇਨਸਾਨ ਚੰਗੇ ਵੀ ਨਹੀਂ ਹੁੰਦੇ। ਠੀਕ ਹੈ ਜੀ, ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਫੇਰ ਵੀ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।